ਹਸਪਤਾਲ ਵਿੱਚ ਪਤਾ ਲੈਣ ਪਹੁੰਚੇ ਕਮਲ ਗਰੇਵਾਲ ਰਾਜਵੀਰ ਜਵੰਦਾ ਦੇ ਸਿਹਤ ਬਾਰੇ ਕਰ ਦਿੱਤੇ ਨੇ ਵੱਡੇ ਖੁਲਾਸੇ। ਤੁਸੀਂ ਵੀ ਦੇਖੋ ਪੂਰੀ ਵੀਡੀਓ।
ਰਾਜਵੀਰ ਨੋ ਡਾਊਟ ਕੱਲ੍ਹ ਐਕਸੀਡੈਂਟ ਹੋਇਆ, ਸੱਟ ਲੱਗੀ ਹੈ ਤੇ ਇਲਾਜ ਚੱਲ ਰਿਹਾ। ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ, ਪਤਾ ਨਹੀਂ ਉਹ ਕਿਹੜਾ ਮੀਡੀਆ ਕਿ RIP, RIP, ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਜਾਣੀ ਰਾਜਵੀਰ ਨੂੰ ਚਾਹੁਣ ਵਾਲਿਆਂ ਨੂੰ ਦੇ ਰਹੇ, ਉਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ। ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਮੇਰੇ ਖਿਆਲ 'ਚ ਕੋਈ 8 ਕੁ ਵਜੇ ਆ ਤੇ ਬਿਲਕੁਲ ਠੀਕ ਠਾਕ ਆ, ਉਹ ਸਰਵਾਈਵ ਕਰ ਰਿਹਾ। ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜੇਰੇ ਨਾਲ ਉਹ ਆਪਣਾ ਸਾਰਾ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤਾਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕੁ ਵਿਊਆਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੈਲਾ ਰਹੇ ਆ, ਕਿਸੇ ਦੇ ਦੁੱਖ ਦਾ ਇਦਾਂ ਤਮਾਸ਼ਾ ਨਾ ਬਣਾਓ ਮੇਰੇ ਭਰਾ ਬਣ ਕੇ। ਦੁੱਖ ਦਾ ਦਾਰੂ ਬਣੀਦਾ, ਤਮਾਸ਼ਾ ਨਹੀਂ ਬਣਾਈਦਾ। ਸੋ ਸਾਰੇ ਭਰਾ, ਜਸਵੀਰ ਬਾਈ ਹੋਣੀ ਖੜੇ ਆ, ਸਾਰੇ ਉੱਪਰ ਹਸਪੀਟਲ ਦੇ ਵਿੱਚ ਅੰਦਰ ਬੈਠੇ ਆ ਸਾਰੇ ਸੱਜਣ। ਸੋ ਉਹਦੇ ਲਈ ਅਰਦਾਸ ਕਰੋ।
ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੇ ਅਰਦਾਸ ਕਰੋ, ਬਾਈ ਸਾਡਾ ਠੀਕ ਹੋ ਕੇ ਘਰ। Thank you.